ਇੰਡੀਆ ਦੇ ਵਿੱਚ ਜਿਹੜੀ ਇੰਡੀਆ ਦੀ ਮਸ਼ੀਨਰੀ ਆ, ਉਹਦੇ 'ਚ ਚੁਣੇ ਹੋਏ ਬੰਦਿਆਂ ਦੇ ਹੱਥ ਦੇ ਵਿੱਚ ਕੋਈ ਤਾਕਤ ਨਹੀਂ। ਇੰਡੀਅਨ ਕਨਸਟੀਟਿਊਸ਼ਨ ਵੀ ਇਹ ਤੈਅ ਕਰਦਾ। ਇੰਡੀਅਨ ਕਨਸਟੀਟਿਊਸ਼ਨ ਇਸ ਗੱਲ ਨੂੰ ਪੱਕਿਆਂ ਕਰਦਾ ਕਿ ਭਾਰਤ ਦੇ ਵਿੱਚ ਕੋਈ ਵੀ ਬੰਦਾ ਜਿਹੜਾ ਚੁਣਿਆ ਹੋਇਆ, ਭਾਵੇਂ ਐਮ ਐਲ ਏ ਆ, ਮੈਂਬਰ ਪਾਰਲੀਮੈਂਟ ਆ, ਪਿੰਡ ਦਾ ਸਰਪੰਚ ਆ, ਜ਼ਿਲ੍ਹਾ ਪ੍ਰੀਸ਼ਦ ਆ ਜਾਂ ਕੋਈ ਵੀ ਆ, ਉਹਦੇ ਹੱਥ 'ਚ ਕੋਈ ਤਾਕਤ ਨਹੀਂ, ਉਹਦੇ ਹੱਥ ਬੰਨੇ ਹੋਏ ਨੇ। ਸੋ ਇਹ ਇਹਦੇ ਬਾਵਜੂਦ ਇਹ ਬਾਹਰੋਂ ਦੇਖਣ ਨੂੰ ਇੱਦਾਂ ਲੱਗਦਾ ਕਿ ਇਹਨਾਂ ਦੇ ਹੱਥ ਵਿੱਚ ਤਾਕਤ ਹੈ, ਪਰ ਜਿਹੜੀ ਇੰਡੀਅਨ ਕਨਸਟੀਟਿਊਸ਼ਨ ਨਾਮ ਦੀ ਮਸ਼ੀਨਰੀ ਆ ਜਾਂ ਧੋਖਾ ਇੱਕ ਬਹੁਤ ਵੱਡਾ, ਜਿਸ ਨੂੰ ਕਿ ਲੋਕ ਰਾਜ ਵੀ ਕਿਹਾ ਜਾਂਦਾ, ਰਿਪਬਲਿਕ ਵੀ ਕਿਹਾ ਜਾਂਦਾ, ਜਾਂ ਇਸ ਤਰ੍ਹਾਂ ਕਹਿ ਲਈਏ ਕਿ ਵੱਡਾ ਲੋਕਤੰਤਰ, ਤਾਂ ਉਹ ਆਪਣੇ ਆਪ ਦੇ ਵਿੱਚ ਨਖਿੱਧ ਸਾਬਤ ਹੋ ਜਾਂਦਾ ਜਦੋਂ ਅਸੀਂ ਇਸ ਗੱਲ ਦੀ ਪੁਣਛਾਣ ਕਰਦੇ ਹਾਂ ਕਿ ਇਹ ਜਿਹੜੇ ਚੁਣੇ ਹੋਏ ਬੰਦੇ ਸਾਨੂੰ ਦਿਖਾਈ ਦਿੰਦੇ ਨੇ, ਇਹ ਸਿਰਫ ਤੇ ਸਿਰਫ ਠੱਗ ਟੋਲੇ ਤੋਂ ਬਿਨਾਂ ਕੁਛ ਵੀ ਨਹੀਂ, ਇਹਨਾਂ ਦੇ ਹੱਥਾਂ ਵਿੱਚ ਕੁਛ ਨਹੀਂ। ਇਹਨਾਂ ਦੀ ਚੋਣ ਕੀਤੀ ਆ ਸੰਵਿਧਾਨਕ ਬਾਬੂਆਂ ਨੇ, ਜਿਹੜੇ ਕੰਸਟੀਟਿਊਸ਼ਨਲ ਕਲਰਕ ਨੇ, ਉਹਨਾਂ ਨੇ ਕੀਤੀ ਹੈ ਇਹਨਾਂ ਦੀ ਚੋਣ। ਉਹਨਾਂ ਦੇ ਵਿੱਚ ਜਿਹੜੇ ਸੈਕਟਰੀ ਲੈਵਲ ਦੇ ਜਿਹੜੇ ਬਾਬੂ ਨੇ, ਉਹਨਾਂ ਮਹਿਕਮਿਆਂ ਦੇ, ਗੁਪਤ ਮਹਿਕਮਿਆਂ ਦੇ ਜਾਂ ਉਹਨਾਂ ਦੇ ਨਾਲ ਸੰਬੰਧਿਤ ਕਾਰਵਾਈਆਂ ਚਲਾਉਣ ਵਾਲੇ ਜਿਹੜੇ ਅਫਸਰ ਨੇ, ਉਹਨਾਂ ਵੱਲੋਂ ਇਹਨਾਂ ਦੀ ਚੋਣ ਕੀਤੀ ਜਾਂਦੀ ਹੈ ਇੱਕ ਤੈਅਸ਼ੁਦਾ ਸ਼ੁਦਾ ਮਾਪਦੰਡ ਦੇ ਤਹਿਤ। ਅਰਵਿੰਦ ਕੇਜਰੀਵਾਲ ਦੀ ਚੋਣ ਹੋਈ ਕਿਸੇ ਵੇਲੇ ਇੱਕ ਪਾਰਟੀ ਨੂੰ ਰਨ ਕਰਨ ਦੀ, ਲੋਕਾਂ ਨੂੰ ਮੂਰਖ ਬਣਾਉਣ ਦੀ, ਲੋਕਾਂ ਨੂੰ ਆਪਣੇ ਪਿੱਛੇ ਲਾਉਣ ਦੀ, ਇੱਕ ਬਹੁਤ ਵੱਡਾ ਰੈਵੋਲੂਸ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਜਦੋਂ ਜਿਸ ਵੇਲੇ ਉਹ ਸਰਕਾਰੀ ਨੌਕਰੀ ਕਰਦਾ ਸੀ ਬਾਬੂ ਦੇ ਤੌਰ ਦੇ ਉੱਤੇ, ਤਾਂ ਉਸ ਵੱਲੋਂ ਕੀਤੇ ਗਏ ਘਪਲੇ ਉਸਦੇ ਐਬ ਬਣੇ ਤੇ ਉਹੀ ਉਹਦੇ ਲਈ ਸਾਰਥਕ ਸਿੱਧ ਹੋਏ ਇਹ ਜੌਬ ਉਸ ਨੂੰ ਦਿੱਤੇ ਜਾਣ ਲਈ। ਨਰਿੰਦਰ ਮੋਦੀ ਬਾਰੇ ਸਭ ਤੋਂ ਵੱਡੀ ਗੱਲ ਸੀ ਗੋਧਰਾ ਅਤੇ ਗੁਜਰਾਤ ਵਿੱਚ ਮੁਸਲਮਾਨਾਂ ਨੂੰ ਕਤਲ ਕੀਤਾ ਜਾਣਾ ਬੇਰਹਿਮੀ ਦੇ ਨਾਲ, ਤੇ ਉੱਥੇ ਗੁਜਰਾਤ ਦੇ ਵਿੱਚ ਕੀਤਾ ਗਿਆ ਭ੍ਰਿਸ਼ਟਾਚਾਰ, ਉਹ ਉਹਦੇ ਲਈ ਕਾਰਨ ਸਾਬਤ ਹੋਇਆ ਉਸ ਦੀ ਤਰੱਕੀ ਦੇ ਲਈ। ਐਸੇ ਤਰ੍ਹਾਂ ਅਸੀਂ ਭਗਵੰਤ ਮਾਨ ਨੂੰ ਦੇਖਦੇ ਹਾਂ, ਐਸੇ ਤਰ੍ਹਾਂ ਅਸੀਂ ਅਮਿਤ ਸ਼ਾਹ ਨੂੰ ਦੇਖਦੇ ਹਾਂ। ਸੋ ਇਹਨਾਂ ਦੇ ਜਿਹੜੇ ਗੁਪਤ ਤਰੀਕੇ ਨਾਲ ਅਜਿਹੀਆਂ ਇਹਨਾਂ ਨੇ ਗਲਤ ਕਰਤੂਤਾਂ ਕੀਤੀਆਂ ਜਿਹੜੀਆਂ ਆਮ ਲੋਕਾਂ ਨੂੰ ਨਹੀਂ ਪਤਾ, ਪਰ ਉਹਨਾਂ ਕਰਤੂਤਾਂ ਦਾ ਜਿਹੜਾ ਵੱਡਾ ਭੰਡਾਰ ਆ ਉਹ ਖੁਫੀਆ ਏਜੰਸੀਆਂ ਕੋਲ ਹੁੰਦਾ, ਤਾਂ ਫਿਰ ਉਹ ਆਪਣੇ ਤਰੀਕੇ ਨਾਲ ਚਲਾਉਂਦੇ ਨੇ। ਸੋ ਖੁਫੀਆ ਏਜੰਸੀਆਂ ਦਾ ਜਿਹੜਾ ਸਭ ਤੋਂ ਮੋਹਰੀ ਬੌਸ ਬੰਦਾ ਉਹ ਅਜੀਤ ਡੋਵਾਲ, ਤੇ ਅਜੀਤ ਡੋਵਾਲ ਵੱਲੋਂ ਆਪਣੇ ਕਰਿੰਦਿਆਂ ਦੇ ਰਾਹੀਂ ਆਪਣੀਆਂ ਜਿਹੜੀਆਂ ਖੁਫੀਆ ਏਜੰਸੀਆਂ ਦੇ ਜਿਹੜੇ ਅਸੀਂ ਕਹਾਂਗੇ ਕਿ ਦੂਜੇ ਹੇਠਲੇ ਅਫਸਰ ਜਾਂ ਵੱਖ-ਵੱਖ ਮਹਿਕਮਿਆਂ ਦੇ, ਟੈਲੀਫੋਨ ਮਹਿਕਮੇ ਦੇ ਅਫਸਰ ਜਾਂ ਹੋਰ ਲੋਕ ਨੇ ਜਿਹੜੇ ਸਾਈਬਰ ਸਿਕਿਉਰਿਟੀ ਨਾਲ ਜੁੜੇ ਹੋਏ ਨੇ, ਉਹਨਾਂ ਦੇ ਰਾਹੀਂ ਇਹਨਾਂ ਬੰਦਿਆਂ ਦੀਆਂ ਕਰਤੂਤਾਂ ਇਕੱਠੀਆਂ ਕੀਤੀਆਂ ਤੇ ਫਿਰ ਇਹਨਾਂ ਨੂੰ ਜਿਹੜਾ ਹੈ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਵੱਡੇ ਬਣਾ ਕੇ ਕਿ ਇਹ ਤੁਹਾਡੇ ਉੱਤੇ ਰਾਜ ਕਰਨਗੇ, ਇਹ ਤੁਹਾਡੇ ਰਾਜੇ ਨੇ। ਸੋ ਇਹ ਲੋਕਾਂ ਨੂੰ ਜਦੋਂ ਮਰਜ਼ੀ ਬਾਂਹ ਤੋਂ ਫੜ